ਪਾਰਟੀ ਐਂਡ ਹੋ ਗਈ ਭਾਜੀ, ਮਾਰ ਮਰਾਈਆ ਫੁੱਲ ਹੋ ਗਿਆ ਭਾਈ, ਗੋਲੀਆਂ ਚੱਲੀਆਂ।
Jan Hetaishi, TRP नहीं, भरोसा आपका।
ਬੀਤੀ ਦੇਰ ਰਾਤ ਲੁਧਿਆਣਾ ਦੇ ਇੱਕ ਨਾਮੀ ਰੈਸਟੋਰੈਂਟ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਖੂਨੀ ਝੜਪ ਹੋਈ। ਗਲਾਸ ਤੇ ਬੋਤਲਾਂ ਇੱਕ ਦੂਜੇ ਦੇ ਉੱਪਰ ਚੱਕ-ਚੱਕ ਕੇ ਮਾਰੀਆਂ ਗਈਆਂ ਤਾਂ ਇਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਤਿੰਨ ਰਾਊਂਡ ਫਾਇਰ ਵੀ ਕੀਤੇ ਗਏ। ਲੋਕ ਆਪਣੀ ਜਾਨ ਬਚਾ ਕੇ ਇੱਥੋਂ ਦੀ ਭੱਜਦੇ ਹੋਏ ਨਜ਼ਰ ਆ ਰਹੇ ਸੀ। ਇਹ ਸਦਰਨ ਬਾਈਪਾਸ ਇਲਾਕੇ ਦਾ ਮਾਮਲਾ ਹੈ, ਜਿਸ ਦੀ ਪੂਰੇ ਸ਼ਹਿਰ ਦੇ ਵਿੱਚ ਇਸ ਵਕਤ ਚਰਚਾ ਚੱਲ ਰਹੀ ਹੈ ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਇਸ ਮਾਮਲੇ ਨੂੰ ਲੈ ਕੇ ਚੁੱਪੀ ਸਾਧੀ ਹੋਈ ਹੈ। ਦੱਸਦੀ ਕਿ ਜਦ ਥਾਣਾ ਸਰਾਭਾ ਨਗਰ ਪ੍ਰਭਾਰੀ ਪਰਮਵੀਰ ਸਿੰਘ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਇਲਾਕਾ ਪੀਏਯੂ ਥਾਣੇ ਦੇ ਤਹਿਤ ਆਉਂਦਾ ਹੈ ਤੇ ਜਦ ਪੀਏਯੂ ਪ੍ਰਭਾਰੀ ਭਗਤਵੀਰ ਸਿੰਘ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕੋਲ ਅਜਿਹੀ ਕੋਈ ਵੀ ਜਾਣਕਾਰੀ ਨਹੀਂ ਆਈ ਹੈ। ਹੋ ਸਕਦਾ ਕਿ ਕੁਝ ਇਲਾਕਾ ਸਰਾਭਾ ਨਗਰ ਦੇ ਤਹਿਤ ਆਉਂਦਾ ਹੋਏ ਤੇ ਉੱਥੇ ਇਸ ਨੂੰ ਲੈ ਕੇ ਕੋਈ ਨਾ ਕੋਈ ਸੂਚਨਾ ਹੋ ਸਕਦੀ ਹੈ। ਤਾਂ ਇਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਹੈ ਆਪਣੀ ਡਿਊਟੀ ਨਿਭਾਉਂਦੀ ਹੋਈ ਦੇਖੀ ਜਾ ਸਕਦੀ ਸੀ। ਦੱਸਦੇ ਕਿ ਕੁਝ ਲੋਕਾਂ ਨੇ ਨਾਮ ਸਾਂਝਾ ਨਾ ਕਰਨ ਦੀ ਸ਼ਰਤ ਦੇ ਉੱਪਰ ਜਾਣਕਾਰੀ ਦਿੱਤੀ ਕਿ ਉਹ ਚੰਗੇ ਪਰਿਵਾਰ ਦੇ ਰਹਿਣ ਵਾਲੇ ਨੇ। ਇਸ ਦੇ ਨਾਲ ਹੀ ਉਹ ਰੈਸਟੋਰੈਂਟ ਦੇ ਵਿੱਚ ਗਏ ਸੀ, ਪਰ ਉੱਥੇ ਦਾ ਮਾਹੌਲ ਦੇਖ ਕੇ ਹੁਣ ਉਹਨਾਂ ਨੇ ਇਹ ਤੈਅ ਕਰ ਲਿਆ ਕਿ ਅੱਜ ਤੋਂ ਬਾਅਦ ਉਹ ਇਸ ਰੈਸਟੋਰੈਂਟ ਦੇ ਵਿੱਚ ਕਦੀ ਵੀ ਨਹੀਂ ਜਾਣਗੇ। ਜੋ ਨਜ਼ਾਰਾ ਉਹਨਾਂ ਨੇ ਰੈਸਟੋਰੈਂਟ ਦੇ ਵਿੱਚ ਦੇਖਿਆ, ਉਹ ਕਿਸੇ ਫਿਲਮੀ ਫਾਈਟ ਤੋਂ ਘੱਟ ਨਹੀਂ ਸੀ, ਜਦ ਕਿ ਮਹਿੰਗੀ ਐਂਟਰੀ ਫੀਸ ਦੇ ਕੇ ਇਸ ਦੇ ਨਾਲ ਹੀ ਰੈਸਟੋਰੈਂਟ ਦਾ ਖਾਣਾ ਵੀ ਜਿਹੜਾ ਕਾਫੀ ਜ਼ਿਆਦਾ ਮਹਿੰਗਾ ਹੈ, ਬਾਵਜੂਦ ਇਸ ਦੇ ਸੁਰੱਖਿਆ ਦਾ ਕੋਈ ਵੀ ਇੰਤਜ਼ਾਮ ਜਿਹੜਾ ਇੱਥੇ ਨਹੀਂ ਹੈ। ਜਿਸ ਵੇਲੇ ਇਹ ਮਾਹੌਲ ਭਖਣ ਲੱਗਿਆ ਤਾਂ ਉਹਨਾਂ ਨੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਫਰਸ਼ ਦੇ ਉੱਪਰ ਖੂਨ ਹੀ ਖੂਨ ਜਿਹੜਾ ਬਿਖਰਿਆ ਹੋਇਆ ਨਜ਼ਰ ਆ ਰਿਹਾ ਸੀ ਤੇ ਵੇਟਰ ਵੀ ਆਪਣੇ ਆਪ ਨੂੰ ਬਚਾਉਂਦੇ ਹੋਏ ਦੇਖੇ ਜਾ ਸਕਦੇ ਸੀ। ਤਾਂ ਇਹ ਸਾਰਾ ਨਜ਼ਾਰਾ ਯਾਦ ਕਰਦੇ ਹੋਏ ਉਹਨਾਂ ਦਾ ਪਰਿਵਾਰ ਰਾਤ ਨੂੰ ਸੌਂ ਵੀ ਨਹੀਂ ਸਕਿਆ। ਦੱਸਿਆ ਗਿਆ ਹੈ ਕਿ ਜੇਕਰ ਕਿਸੇ ਨੇ ਡੀਜੇ ਨਾਈਟ ਕਰਵਾਈ ਹੈ ਤਾਂ ਉਸ ਦੀ ਐਂਟਰੀ ਫੀਸ ਦਾ ਰਿਕਾਰਡ ਰੱਖਣਾ ਲਾਜ਼ਮੀ ਹੁੰਦਾ ਹੈ, ਪਰ ਇੱਥੇ ਨਾ ਤਾਂ ਖਾਣ ਦਾ ਬਿੱਲ ਦਿੱਤਾ ਗਿਆ ਤੇ ਐਂਟਰੀ ਫੀਸ ਵੀ ਨਕਦੀ ਵਿੱਚ ਵਸੂਲੀ ਗਈ, ਜਿਸ ਦੇ ਨਾਲ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਕਿ ਸੂਬੇ ਨੂੰ ਚੂਨਾ ਲਗਾਇਆ ਜਾ ਰਿਹਾ ਤੇ ਹੁਣ ਸਰਕਾਰ ਨੂੰ ਲੋੜ ਹੈ ਕਿ ਇਸ ਮਾਮਲੇ ਦੀ ਤਹਿ ਤੱਕ ਜਾਏ, ਕਿਉਂਕਿ ਇਹ ਇੱਕ ਰੈਸਟੋਰੈਂਟ ਦਾ ਮਾਮਲਾ ਨਹੀਂ ਹੈ। ਹਰ ਰੋਜ਼ ਕਿੰਨੇ ਹੀ ਰੈਸਟੋਰੈਂਟ ਦੇ ਵਿੱਚ ਇਸੇ ਤਰੀਕੇ ਦੇ ਨਾਲ ਡੀਜੇ ਨਾਈਟ ਦੇ ਜ਼ਰੀਏ ਲੋਕਾਂ ਦੀ ਜੇਬ ਢਿੱਲੀ ਕੀਤੀ ਜਾਂਦੀ ਹੈ ਤੇ ਸਰਕਾਰ ਨੂੰ ਵੀ ਚੂਨਾ ਲਗਾਇਆ ਜਾਂਦਾ ਹੈ। ਦੱਸਦੀ ਕਿ ਰੈਸਟੋਰੈਂਟ ਦੇ ਵਿੱਚ ਅਕਸਰ ਦੇਖਿਆ ਗਿਆ ਕਿ ਅੰਡਰ ਏਜ ਬੱਚੇ ਜਿਹੜੇ ਨੇ, ਜੋ ਵਿਗੜੇ ਹੋਏ ਘਰਾਂ ਦੇ ਸ਼ਹਿਜ਼ਾਦੇ ਨੇ, ਇੱਥੇ ਆ ਕੇ ਉਹਨਾਂ ਦੇ ਵੱਲੋਂ ਸ਼ਰਾਬ ਪੀਤੀ ਜਾਂਦੀ ਹੈ, ਜਦਕਿ ਸਰਕਾਰੀ ਕਾਨੂੰਨ ਹੈ ਕਿ ਅੰਡਰ ਏਜ ਨੂੰ ਸ਼ਰਾਬ ਨਹੀਂ ਮਿਲ ਸਕਦੀ ਤੇ ਨਾ ਹੀ ਉਹ ਸ਼ਰਾਬ ਖਰੀਦ ਸਕਦੇ ਨੇ। ਇਸ ਦੇ ਬਾਵਜੂਦ ਧੜੱਲੇ ਦੇ ਨਾਲ ਸ਼ਰਾਬ ਖਰੀਦੀ ਵੀ ਜਾ ਰਹੀ ਹੈ। ਇਸ ਦੇ ਨਾਲ ਹੀ ਉਸ ਦਾ ਸੇਵਨ ਵੀ ਜਿਹੜਾ ਹੈ, ਉਹ ਵੀ ਇਹਨਾਂ ਬੱਚਿਆਂ ਦੇ ਵੱਲੋਂ ਲਗਾਤਾਰ ਹੀ ਕੀਤਾ ਜਾ ਰਿਹਾ, ਜਦਕਿ ਪੁਲਿਸ ਕਮਿਸ਼ਨਰ ਦੀ ਰਡਾਰ ਤੇ ਇਹ ਮਾਮਲਾ ਹੈ। ਇਸ ਦੇ ਬਾਵਜੂਦ ਵੀ ਇਸ ਨੂੰ ਰੋਕਣ ਦੇ ਲਈ ਕੋਈ ਵੀ ਆਦੇਸ਼ ਜਿਹੜੇ ਨੇ ਜਾਰੀ ਨਹੀਂ ਕੀਤੇ ਗਏ, ਜਿਸ ਕਾਰਨ ਅਜਿਹਾ ਲਗਾਤਾਰ ਹੀ ਹੋ ਰਿਹਾ। ਰੈਸਟੋਰੈਂਟ ਵਾਲਿਆਂ ਦਾ ਤਾਂ ਕੰਮ ਹੈ ਪੈਸੇ ਕਮਾਉਣਾ, ਜਦਕਿ ਇਸ ਦੇ ਉੱਪਰ ਰੁਕਾਵਟ ਲਗਾਉਣੀ ਪੁਲਿਸ ਵਿਭਾਗ, ਇਸ ਦੇ ਨਾਲ ਹੀ ਐਕਸਾਈਜ਼ ਵਿਭਾਗ ਦੀ ਡਿਊਟੀ ਹੈ। ਤਾਂ ਗੱਲ ਕੀਤੀ ਜਾਏ ਤਾਂ ਇਸ ਮਾਮਲੇ ਦੀ ਕੁਝ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਤਾਂ ਤੁਹਾਨੂੰ ਦੱਸ ਦਿੰਦੇ ਕਿ ਅਸਲ ਦੇ ਵਿੱਚ ਇੱਥੇ ਹੋਇਆ ਕੀ ਸੀ। ਦੱਸ ਦਈਏ ਕਿ ਇਹ ਰੈਸਟੋਰੈਂਟ ਇੱਕ ਬੜੇ ਹੀ ਅਮੀਰ ਘਰਾਣੇ ਦੇ ਲੋਕਾਂ ਦਾ ਹੈ। ਇੱਥੇ ਖਾਣ ਪੀਣ ਵਾਲੇ ਲੋਕ ਵੀ ਉੱਚੇ ਘਰਾਣਿਆਂ ਦੇ ਹੀ ਆਉਂਦੇ ਨੇ। ਰਾਤ ਨੂੰ ਕਿਸੇ ਗੱਲ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਬਹਿਸਬਾਜ਼ੀ ਹੋਈ ਤੇ ਉਸ ਤੋਂ ਬਾਅਦ ਗੱਲ ਜਿਹੜੀ ਹੈ ਇੰਨੀ ਜ਼ਿਆਦਾ ਵੱਧ ਗਈ ਕਿ ਬੋਤਲਾਂ, ਇਸ ਦੇ ਨਾਲ ਹੀ ਕੱਚ ਦੇ ਗਲਾਸ ਜਿਹੜੇ ਨੇ ਇੱਕ ਦੂਜੇ ਦੇ ਉੱਪਰ ਮਾਰੇ ਜਾ ਰਹੇ ਸੀ। ਇੰਨਾ ਹੀ ਨਹੀਂ, ਇੱਕ ਨਾਮੀ ਕਾਰੋਬਾਰੀ ਤੇ ਅਧਿਕਾਰੀ ਦੇ ਨੌਨਿਹਾਲ ਨੇ ਗੋਲੀਆਂ ਵੀ ਚਲਾਈਆਂ, ਜਦਕਿ ਦੱਸਿਆ ਜਾ ਰਿਹਾ ਹੈ ਕਿ ਅਧਿਕਾਰੀ ਦਾ ਨੌਨਿਹਾਲ ਪਹਿਲੇ ਵੀ ਅਜਿਹੇ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈ, ਜਿਸ ਤੋਂ ਬਾਅਦ ਉਹ ਨੌਜਵਾਨ ਉੱਥੋਂ ਦੀ ਭੱਜ ਗਿਆ, ਜਿਸ ਦੇ ਕਾਰਨ ਮਾਹੌਲ ਜਿਹੜਾ ਕਾਫੀ ਜ਼ਿਆਦਾ ਖੂਨੀ ਹੋ ਗਿਆ। ਕੁਝ ਲੋਕਾਂ ਦਾ ਕਹਿਣਾ ਹੈ ਕਿ ਉੱਥੇ ਪੁਲਿਸ ਗਈ ਜ਼ਰੂਰ ਸੀ, ਪਰ ਕੀ ਕਾਰਵਾਈ ਕੀਤੀ ਗਈ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਜਿਹੜੀ ਹੈ ਫਿਲਹਾਲ ਦੀ ਘੜੀ ਵਿੱਚ ਸਾਹਮਣੇ ਨਹੀਂ ਆਈ ਹੈ। ਇਹ ਵੀ ਪਤਾ ਚੱਲੇ ਕਿ ਜਦ ਮਾਹੌਲ ਸ਼ਾਂਤ ਹੋਇਆ ਤਾਂ ਸਾਰੇ ਜ਼ਖਮੀ ਆਪਣਾ ਇਲਾਜ ਕਰਾਉਣ ਦੇ ਲਈ ਆਪਣੇ ਨਿੱਜੀ ਡਾਕਟਰਾਂ ਦੇ ਕੋਲ ਪਹੁੰਚੇ। ਲੋਕਾਂ ਦਾ ਕਹਿਣਾ ਸੀ ਕਿ ਕੁਝ ਫੈਮਿਲੀ ਵਾਲੇ ਵੀ ਇੱਥੇ ਆਏ ਹੋਏ ਸੀ, ਪਰ ਜਿਸ ਵੇਲੇ ਉਹਨਾਂ ਨੇ ਅਜਿਹਾ ਮਾਹੌਲ ਦੇਖਿਆ ਤਾਂ ਉਹਨਾਂ ਨੇ ਉੱਥੋਂ ਦੀ ਨਿਕਲਣਾ ਹੀ ਬਿਹਤਰ ਸਮਝਿਆ। ਦੱਸਿਆ ਜਾ ਰਿਹਾ ਕਿ ਰੈਸਟੋਰੈਂਟ ਦੇ ਵਿੱਚ ਡੀਜੇ ਨਾਈਟ ਦਾ ਪ੍ਰਬੰਧ ਕੀਤਾ ਗਿਆ ਸੀ, ਜਿਸ ਵਿੱਚ ਫੈਮਿਲੀ ਐਂਟਰੀ ਹੀ ਸੀ, ਲੇਕਿਨ ਇਹ ਨੌਜਵਾਨ ਉੱਥੇ ਕਿਵੇਂ ਆ ਗਏ, ਉਹਨਾਂ ਦੇ ਨਾਲ ਅਸਲਾ ਕਿਵੇਂ ਆਇਆ, ਇਹ ਸਾਰੀ ਗੱਲਾਂ ਜਿਹੜੀਆਂ ਨੇ ਇਹ ਜਾਂਚ ਦਾ ਵਿਸ਼ਾ ਹੈ। ਦੱਸਿਆ ਜਾਂਦਾ ਹੈ ਕਿ ਰਾਤ ਨੂੰ ਲਗਭਗ 1:30 ਵਜੇ ਇਹ ਲੜਾਈ ਜਿਹੜੀ ਹੈ ਹੁੰਦੀ ਹੋਈ ਦੇਖੀ ਜਾ ਸਕਦੀ ਸੀ ਤੇ ਬਿਲਕੁਲ ਬਾਹਰ ਪੁਲਿਸ ਦਾ ਨਾਕਾ ਵੀ ਲੱਗਦਾ ਹੈ। ਕਾਨੂੰਨ ਦੇ ਮੁਤਾਬਕ 11 ਵਜੇ ਤੋਂ ਬਾਅਦ ਕੋਈ ਵੀ ਰੈਸਟੋਰੈਂਟ ਜਿਹੜਾ ਨਹੀਂ ਚਲਾਇਆ ਜਾ ਸਕਦਾ ਤੇ ਕਿਸ ਦੇ ਇਸ਼ਾਰੇ ਦੇ ਉੱਪਰ ਇਹ ਰੈਸਟੋਰੈਂਟ ਚੱਲ ਰਿਹਾ ਸੀ, ਇਹ ਵੀ ਜਾਂਚ ਦਾ ਮਾਮਲਾ ਹੈ। ਜਦਕਿ ਇਹ ਵੀ ਪਤਾ ਚੱਲਿਆ ਕਿ ਰੈਸਟੋਰੈਂਟ ਮਾਲਿਕ ਲੁਧਿਆਣਾ ਦਾ ਨਹੀਂ ਹੈ, ਬਲਕਿ ਕਿਸੇ ਹੋਰ ਸ਼ਹਿਰ ਦੇ ਰਹਿਣ ਵਾਲੇ ਨੇ। ਇਹ ਵੀ ਗੱਲ ਜਿਹੜੀ ਹੈ ਸਾਹਮਣੇ ਆ ਰਹੀ ਕਿ ਰੈਸਟੋਰੈਂਟ ਮਾਲਿਕ ਨੂੰ ਵੱਡੇ ਅਧਿਕਾਰੀਆਂ, ਇਸ ਦੇ ਨਾਲ ਹੀ ਨੇਤਾਵਾਂ ਦੀ ਖਾਸ ਸਪੋਰਟ ਹੈ, ਜਿਸ ਕਾਰਨ ਮਾਮਲੇ ਨੂੰ ਦਬਾਇਆ ਜਾ ਰਿਹਾ। ਉੱਥੇ ਹੀ ਸ਼ਹਿਰ ਦੇ ਵਿੱਚ ਇਸ ਵੇਲੇ ਦੋ ਵੱਡੀਆਂ ਮੁਸ਼ਕਲਾਂ ਬਣੀਆਂ ਹੋਈਆਂ ਨੇ, ਜਿਸ ਦੇ ਵਿੱਚ ਇੱਕ ਤਾਂ ਅੰਡਰ ਏਜ ਨੂੰ ਸ਼ਰਾਬ ਮਿਲ ਰਹੀ ਹੈ ਤੇ ਦੂਜੇ ਅੰਡਰ ਏਜ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਵਾਹਨ ਚਲਾਉਣ ਦੀ ਇਜਾਜ਼ਤ ਨਾ ਹੋਣ ਦੇ ਬਾਵਜੂਦ ਉਹ ਧੜੱਲੇ ਦੇ ਨਾਲ ਅਜਿਹਾ ਕਰ ਰਹੇ ਨੇ। ਸਾਂਸਦ ਸੰਜੀਵ ਅਰੋੜਾ ਨੇ ਪੁਲਿਸ ਕਮਿਸ਼ਨਰ ਨੂੰ ਇੱਕ ਚਿੱਠੀ ਭੇਜ ਕੇ ਇਸ ਦੇ ਉੱਪਰ ਰੋਕ ਲਗਾਉਣ ਦੀ ਮੰਗ ਕੀਤੀ ਸੀ। ਸਾਂਸਦ ਸੰਜੀਵ ਅਰੋੜਾ ਨੇ ਕਿਹਾ ਕਿ ਦੋਵੇਂ ਮੁਸ਼ਕਲਾਂ ਵਿੱਚ ਜਿਹੜੇ ਨੌਜਵਾਨ ਨੇ, ਉਹਨਾਂ ਦੇ ਲਈ ਜਾਨਲੇਵਾ ਮੁਸੀਬਤ ਬਣ ਸਕਦੀ ਹੈ। ਜੇਕਰ ਅੰਡਰ ਏਜ ਉਹ ਸ਼ਰਾਬ ਦਾ ਸੇਵਨ ਕਰਨ ਲੱਗੇ ਤਾਂ ਇਸ ਦੇ ਨਾਲ ਉਹਨਾਂ ਨੂੰ ਸ਼ਰਾਬ ਦੀ ਲਤ ਲੱਗ ਜਾਂਦੀ ਹੈ ਤੇ ਪੁਲਿਸ ਨੂੰ ਇਸ ਦੇ ਨਾਲ ਸਖਤ ਤਰੀਕੇ ਦੇ ਨਾਲ ਕਾਰਵਾਈ ਕਰਨੀ ਚਾਹੀਦੀ ਹੈ। ਤਾਂ ਫਿਲਹਾਲ ਦੇ ਲਈ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਇਸ ਵੇਲੇ ਦੇਖ ਸਕਦੇ ਹੋ।